14.5 ਤੇ 15। ਗਰਾਊਂਡ ਕਲੀਅਰ, ਗਰਾਊਂਡ ਵੀਰ ਬਣ ਕੇ ਕਲੀਅਰ ਕਰ ਦਿਓ, ਗਰਾਊਂਡ ਕਲੀਅਰ। ਉਧਰ ਖਨੌਰੀ ਬਾਰਡਰ ਤੋਂ ਵੀ ਵੀਰ ਆਏ ਆ, ਉਹਨਾਂ ਦਾ ਵੀ ਧੰਨਵਾਦ। ਵੱਡੀਆਂ ਜ਼ਿੰਮੇਵਾਰੀਆਂ ਉੱਥੇ ਵੀ ਸਾਂਭ ਰਹੇ ਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੇ ਵੱਲੋਂ ਵੱਡਾ ਮੋਰਚਾ ਲਾਇਆ ਹੋਇਆ। ਸੋ ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਸਹਿਯੋਗ ਕਰ ਰਹੇ ਆ ਕਿ ਇਹ ਨਾ ਸਮਝੋ ਕਿ ਇਕੱਲਾ ਜ਼ਿਮੀਂਦਾਰ ਮਰੂਗਾ, ਨਾਲ ਉਹਦੇ ਛੋਟਾ ਸ਼ਾਹੂਕਾਰ ਮਰੂਗਾ। ਜਦੋਂ ਕੱਖੋਂ ਹੌਲਾ ਹੋ ਜਾਣਾ ਕਿਸਾਨ ਸੇਠ ਜੀ, ਫਿਰ ਰੁਲੂਗਾ ਦੁਕਾਨਾਂ ਤੇ ਸਮਾਨ ਸੇਠ ਜੀ, ਹੌਲੀ ਹੌਲੀ ਸਾਰਾ ਹੀ ਬਾਜ਼ਾਰ ਮਰੂਗਾ। ਇਹ ਨਾ ਸਮਝੋ ਕਿ ਇਕੱਲਾ ਜ਼ਿਮੀਂਦਾਰ ਮਰੂਗਾ। ਸੋ ਸਾਰਿਆਂ ਨੂੰ ਸਾਥ ਦੇਣ ਦੀ ਲੋੜ ਹੈ। ਹੁਣ ਵੀਰ ਬਣ ਕੇ ਫਾਈਨਲ ਦੀ ਸ਼ੁਰੂਆਤ ਕਰ ਦਈਏ। ਸ਼ਾਦੀ ਹਰੀ ਦੇ ਕਬੱਡੀ ਕੱਪ ਦਾ ਗ੍ਰੈਂਡ ਫਾਈਨਲ, ਇੱਕ ਪਾਸੇ ਆਲਮਗੀਰ ਸਾਹਿਬ ਦੀ ਟੀਮ ਤੇ ਦੂਜੇ ਪਾਸੇ ਮੁੰਡੇ ਧਨੌਰੀ ਵਾਲੇ। ਫਾਈਨਲ ਦਾ ਕਹਿੰਦੇ ਫੈਸਲਾ ਹੋਣਾ, ਕਿਹੜਾ ਬੈਸਟ ਰੇਡਰ ਤੇ ਕਿਹੜਾ ਬੈਸਟ ਜਾਫੀ ਬਣਦਾ ਹੈ। ਬਾਈ ਬਣ ਕੇ ਲਾਓ ਸੈੱਟ, ਵੀਰ ਬਣ ਕੇ, ਭਰਾ ਬਣ ਕੇ ਲਾ ਲਓ ਸੈੱਟ ਯਾਰ ਜਲਦੀ ਦੇ ਨਾਲ।
ਮੈਚ ਕਹਿੰਦੇ ਐਨ ਚੋਟੀ ਦਾ, ਚੋਟੀ ਦਾ ਮੈਚ, ਚੋਟੀ ਦਾ। ਕਰੀਏ ਸ਼ੁਰੂਆਤ ਵੀਰ ਜੀ। ਆਓ ਪਹਿਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਕਹਿੰਦੇ ਅਮਿਤ ਧਨੌਰੀ ਵਾਲਾ ਤਿਆਰ ਬਰ ਤਿਆਰ ਹੈ। ਅੱਜ ਦੇ ਦਿਨ ਦਾ ਫਾਈਨਲ ਸੁਖਰਾਜ ਚੱਕ ਮੈਗ ਮੁੰਡਾ
ਧਨੌਰੀ ਵਾਲੇ ਨੇ ਕਹਿੰਦੇ ਕਬੱਡੀ ਪਾਤੀ ਆ। ਸ਼ਾਦੀ ਹਰੀ ਦੇ ਕੱਪ ਦਾ ਫਾਈਨਲ ਚੱਲਦਾ। ਹੋ ਜਾਓ ਥੋੜਾ ਥੋੜਾ ਪਿੱਛੇ ਨੂੰ, ਹੋ ਜਾਓ ਥੋੜਾ ਥੋੜਾ ਪਿੱਛੇ ਨੂੰ, ਕਿ ਜ਼ਿੰਦਗੀ ਦੇ ਲੈ ਲਓ ਇਹ ਨਜ਼ਾਰੇ ਮਿੱਤਰੋ, ਫਿਰ ਇਹ ਆਉਣੇ ਨਹੀਂ ਦੁਬਾਰੇ ਮਿੱਤਰੋ। ਲਓ ਪਹਿਲੀ ਰੇਡ ਬੱਲੀ ਵਾਲਾ ਮਨੀ ਤੇ ਧਨੌਰੀ ਵਾਲਾ ਇੱਥੇ ਰੱਖ ਸਿਰਾ ਹੋਏ ਗੱਭਰੂਆ,
ਸਿਰ ਆਓ ਗੱਭਰੂਆ। ਐਨ ਕਹਿੰਦੇ ਦੁੱਖ ਟੁੱਟ ਗਏ ਆ ਮੈਚ ਸਿਰੇ ਦਾ। ਮੁੰਡੇ ਨੇ ਮਿਹਨਤ ਕੀਤੀ, ਮਿਹਨਤ ਵੀ ਕਹਿੰਦੇ ਚੋਟੀ ਦੀ ਕੀਤੀ। ਅੱਜ ਮੇਲੇ ਬਹੁਤ ਹੈ, ਮੇਲੇ ਕਹਿੰਦੇ ਬਹੁਤ ਹੈ, ਕਿਉਂਕਿ ਚੈਂਪੀਅਨਸ਼ਿਪ ਵੀ ਅੱਜ ਸੀ। ਆਓ ਦਿਲੋਂ ਦੁਆਵਾਂ ਸਭ ਲਈ, ਪਰ ਫਿਰ ਵੀ ਕਹਿੰਦੇ ਚੋਟੀ ਦਾ ਮੇਲਾ ਮੇਰੇ ਮਿੱਤਰੋ, ਇਹ ਕਹਿੰਦੇ ਕੋਈ ਮਹੀਨਿਆਂ ਦੇ ਵਿੱਚ ਨਹੀਂ, ਸੁਖਰਾਜ ਦਿਨਾਂ ਦੇ ਵਿੱਚ ਹੀ ਮਿਹਨਤ ਕਰਕੇ ਉਹ ਮੇਲਾ ਸਿਖਰਾਂ ਤੇ ਉਹ ਸੋਨੀ ਆ ਗਿਆ।
ਕਹਿੰਦੇ ਭਾਦਰੇ ਦਾ ਸੋਨੀ ਕਬੱਡੀ ਪਾਉਣ ਦੇ ਲਈ ਵਾਧਾ ਹੈ। ਪੈਂਦੀ ਰੇਡ ਤੇ ਟੱਕਰ ਸਿਰੇ ਦੀ ਹੈ, ਧਾਕੜ ਤੇ ਸੋਨੀ, ਧਾਕੜ ਤੇ ਸੋਨੀ। ਏ ਆਓ ਬੱਲੇ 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 ਬੱਲੇ, ਆਓ ਕਹਿੰਦੇ ਸੋਨੀ ਨੰਬਰ ਜੋੜ ਗਿਆ। ਮੈਚ ਕਹਿੰਦੇ ਚੋਟੀ ਦਾ ਅੱਜ ਦੇ ਦਿਨ ਦਾ ਵਨ ਆਫ the best. ਅਗਲੀ ਰੇਡ ਕਹਿੰਦੇ ਬੂਰੀਆ ਤਿਆਰ ਬਰ ਤਿਆਰ, ਕੌਣ ਬੈਸਟ ਬਣਦਾ? ਇਹ ਮੈਚ ਫਾਈਨਲ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ। ਹੁਣ ਜੱਫਿਆਂ ਤੇ ਮੱਲਾਂ ਮਾਰਦਾ ਜੀ, ਕੌਣ ਬੱਲੇ ਬੱਲੇ ਕਰਾਵੇਗਾ। ਲਓ ਬੂਰੀਏ ਦੀ ਰੇਡ, ਇੱਕ ਪਾਸੇ ਮੀਰਪੁਰੀਆ ਇੱਕ ਲੱਗਾ ਹੋਇਆ। ਆਹ ਦੋ ਖਿਡਾਰੀਆਂ ਦੇ ਦਰਮਿਆਨ ਆਹ ਟੱਕਰ ਵੀ ਸਿਰੇ ਦੀ ਹੈ, ਆਹ ਟੱਕਰ ਵੀ ਆਹ ਸਿਰੇ ਦੀ ਹੈ। ਨੰਬਰ ਰੇਡਰ ਦਾ, ਅਗਲੀ ਰੇਡ ਦਾ ਵੀ ਅਮਰੀਕ ਕਰੀ ਗੱਲ।
5-5000 ਲਾ ਦੇ ਬਾਈ ਧਾਕੜ ਦੇ ਜੱਫੇ ਦੋ ਜੱਫੇ।
ਸਰਦਾਰ ਸੁਖਵਿੰਦਰ ਸਿੰਘ ਜੀ ਆਖਦੇ ਵੀ ਜਿਹੜਾ ਬੂਰੀਏ ਨੂੰ ਜੱਫਾ ਲਾਵੇਗਾ 2100 ਦਿੱਤਾ ਜਾਣਾ, ਬੂਰੀਏ ਨੂੰ ਜਿਹੜਾ ਜੱਫਾ ਲਾਵੇਗਾ 2100 ਦਿੱਤਾ ਜਾਵੇਗਾ। ਸਰਦਾਰ ਸੁਖਵਿੰਦਰ ਸਿੰਘ ਜੀ, ਆਓ ਜਸ਼ਨ ਆ ਗਿਆ, ਲੈ ਵੀ ਕਿਆ ਕਰੀ ਗੱਲ।
ਆਓ ਸਾਹਮਣੇ ਕਹਿੰਦੇ ਰੇਡਾਂ ਪੈ ਰਹੀਆਂ, ਜੱਫੇ ਲੱਗ ਰਹੇ ਨੇ। ਇਧਰ ਕਹਿੰਦੇ ਜਸ਼ਨ ਦੀ KABADDI ਪੈ ਰਹੀ ਹੈ। ਪਿਆਰਾ ਮਨ ਵੀ ਖੋਲ ਇਹਨੂੰ ਖੋਲ, ਉਹ ਪਤਾ ਲੱਗੇ Shadhi Hari. ਆਓ ਚੋਟੀ ਦਾ ਮੁਕਾਬਲਾ ਚੱਲਦਾ। ਆਓ ਨੰਬਰ ਕਹਿੰਦੇ ਇਸ ਵੇਲੇ ਆਓ ਜਸ਼ਨ ਜੁੜ ਗਿਆ ਆਪਣੀ ਟੀਮ ਦੇ ਲਈ। ਉਹ ਵੱਡੀ ਮਿਹਨਤ ਕਰਨੀ ਪੈਂਦੀ, ਫਿਰ ਨਸੀਬ ਹੁੰਦਾ। ਆਓ ਗਰਾਊਂਡਾਂ ਵਿੱਚ ਜਾ ਕੇ ਦਿਮਦਾਰ ਬਣਨਾ ਆਓ ਸੌਖਾ ਨਹੀਂ, ਆਓ ਸੌਖਾ ਨਹੀਂ KABADDI ਦਾ ਸਟਾਰ ਬਣਨਾ। ਰੇਡ ਅਮਿਤ ਦੀ, ਬੋਲ ਵੀਰ ਦੇ।
ਲਓ ਕਹਿੰਦੇ ਧਰੌਰੀ ਦਾ ਅਮਿਤ KABADDI ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਹੁਣ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਮਨੀ ਮੱਲੀ ਵਾਲਾ, ਮੁੰਡਾ ਜਲੰਧਰ ਵਾਲਾ, ਨਕੋਦਰ ਦੇ ਲਾਗੇ ਪਿੰਡ। ਆਓ ਵੱਜਦੀਆਂ ਕੈਂਚੀਆਂ, ਪਰ ਧਰੌਰੀ ਵਾਲਾ ਰਬੜ ਨੂੰ ਵਾਧਾ ਤੁਰਿਆ ਜਾਂਦਾ। ਹੁਣੇ ਹੁਣੇ ਐਲਾਨ ਹੋਇਆ ਵੀ ਮੋਟਰਸਾਈਕਲ ਦਿੱਤਾ ਜਾਣਾ ਇੱਕ ਅਮਿਤ ਧਰੌਰੀ ਨੂੰ, ਇੱਕ ਟੀਟੇ ਧਰੌਰੀ ਨੂੰ। ਦੋਨਾਂ ਵੀਰਾਂ ਨੂੰ ਵੱਡੀ ਮੁਬਾਰਕਬਾਦ ਹੈ। ਮਹਾਂਪੁਰਸ਼ਾਂ ਦੇ ਵੱਲੋਂ ਵੱਡੇ ਮਾਨ ਸਨਮਾਨ ਹੋਣਗੇ। ਅਗਲੀ ਰੇਡ ਸੋਨੀ ਭਾਦੜੇ ਦਾ।
ਆਓ ਸੋਨੀ ਭਾਦੜੇ ਵਾਲਾ ਕਹਿੰਦੇ ਅਗਲੀ KABADDI ਪਾਉਣ ਦੇ ਲਈ ਉਹ ਵਾਧਾ ਹੋਇਆ ਮੇਰੇ ਮਿੱਤਰੋ। ਆਓ ਚਾਰੇ ਪਿਆਰ ਵਰ ਪਿਆਰ ਨੇ, ਉਹ ਪੱਟਾਂ ਦੇ ਥਾਪੀਆਂ ਵੱਜਦੀਆਂ ਨੇ। ਆਓ ਸ਼ਾਬੀ ਹਰੀ ਪਿੰਡ, ਆਓ ਸਾਡੇ ਜੱਗੀ ਦਾ ਪਿੰਡ ਹੈ। ਮੰਗੂ ਹੋਣੀ ਵੀਰ ਨੇ, ਆਓ ਲੱਖੇ ਹੋਣੀ, ਉਹ ਦੇਖੋ, ਉਹ KABADDI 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 ਇੱਧਰ
ਇੱਥੇ ਰੱਖ ਇਧਰ ਮਨਦੀਪ ਦੇ ਲਈ ਖਾਨ ਦੇ ਵੱਲੋਂ 200 ਦੇ ਮਾਨ, ਬਿੱਲੇ ਵੱਲੋਂ 500। ਮੇਰਾ ਵੀਰ ਨਾਲ ਦੀ ਨਾਲ ਹੀ ਮਾਇਆ ਪਾਉ ਦੀ ਕਰੀ ਜਾਇਓ। ਮੈਂ ਬੇਨਤੀ ਕਰਾਂਗਾ।
ਉਧਰ ਸਾਡੇ ਬਘੇਲ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਜਸ਼ਨ ਦੀਆਂ ਤਿੰਨਾਂ ਤੇ 2100 ਦਿੱਤਾ ਜਾਵੇਗਾ।
ਏ ਆਹ ਪੂਰੀਆਂ ਹੱਥਾਂ ਤੋਂ ਨਿਕਲ ਗਿਆ ਮੈਚ। ਕਹਿੰਦੇ ਚੋਟੀ ਦਾ ਵੀਰ ਬਣ ਕੇ ਗਰਾਊਂਡ ਕਲੀਅਰ ਰੱਖੀਏ, ਭਰਾ ਬਣ ਕੇ ਗਰਾਊਂਡ ਥੋੜਾ ਕਲੀਅਰ ਰੱਖੀਏ। ਬੇਨਤੀ ਆ ਵੀ ਜਜ਼ਬਾਤਾਂ ਤੇ ਕਾਬੂ ਰੱਖੀਏ।
ਜਜ਼ਬਾਤਾਂ ਦੇ ਕਾਬੂ, ਤਾਰੀ ਜਜ਼ਬਾਤਾਂ ਦੇ ਕਾਬੂ, ਇਹ ਬੇਨਤੀ ਹੈ। ਉਧਰ ਧਾਕੜ ਦੇ
ਇੱਕ ਦੋ ਜੱਫੇ ਨੇ ਬਾਈ,
ਦੋ ਜੱਫਿਆਂ ਦੇ, ਉਧਰ
ਪੀਣ ਵਾਲਾ ਪਾਣੀ ਪੈਦਾ ਕਰ ਦਿਓ ਅਮਰੀਕਾ, ਉਧਰ ਮੈਚ ਮੁੱਕ ਜਾਣਾ।
ਧਾਕੜ ਦੇ ਦੋ ਜੱਫੇ ਹੁਣ ਤੋਂ ਲੈ ਕੇ ਲੱਗਣਗੇ। ਜੱਗਾ ਸਰਪੰਚ 5000 ਪੁੱਜਦਾ ਕਰਤਾ।
ਲਓ ਸੱਜਣਾ,
ਜਦੋਂ ਦੋ ਲੱਗੇ ਨਾ, ਹੁਣ ਤੋਂ ਲੈ ਕੇ ਦੋ ਲੱਗੇ 5000 ਦਿੱਤਾ ਜਾਵੇਗਾ। 100 ਵਾਲਾ ਤੇ ਕੰਮ ਹੀ ਨਿਮੇੜਤਾ, 100 ਵਾਲਾ ਤੇ ਕੰਮ ਹੀ ਨਿਮੇੜਤਾ। ਗੱਲ ਤੇ 5-5000 ਤੇ ਚਲੀ ਗਈ ਆ। ਓਏ ਅਮਤ ਆ ਗਿਆ।
ਲਓ ਕਹਿੰਦੇ ਧਰੌਰੀ ਵਾਲਾ ਅਮਿਤ KABADDI ਪਾਉਣ ਦੇ ਲਈ ਵਾਧਾ ਹੋਇਆ। ਹੂਟਰ ਦੀ ਆਵਾਜ਼ ਥੋੜੀ ਜਿਹੀ ਖੋਲ ਦਿੱਤੀ ਜਾਵੇ। ਹੂਟਰ ਵਾਲੇ ਨੂੰ ਵੀ ਬੇਨਤੀ ਆ ਵੀ ਥੋੜਾ ਚਕੰਨਾ ਹੋਣੀ ਭਰਾ ਬਣ ਕੇ। ਆ ਪੈਂਦੀ ਹੋਈ ਰੇਡ ਤੇ ਮਨੀ ਮੱਲੀਆਂ ਦਾ, ਆ ਭੱਜ ਗਈ ਕੈਂਚੀ, ਹੰਦੇ ਦੂਰ ਲੱਗਾ ਜ਼ੋਰ ਪੈਂਦੇ ਭੰਗੜੇ।
ਆ Shadhi Hari ਦਾ ਮੇਲਾ ਚੱਲਦਾ, ਫਾਈਨਲ ਚੱਲਦਾ, ਆ ਦੁੱਖ ਤੋੜੇ ਪਏ ਐ। ਆਓ ਸਾਹਮਣੇ ਦੇਖੋ ਮਨੀ ਮੱਲੀਆ ਨੇ ਕਹਿੰਦੇ ਮੇਲਾ ਗੂੰਜਣ ਲੱਗ
ਆਓ ਮੇਲਾ ਗੂੰਜਣ ਲਾ ਦੋ। ਉਧਰ ਕਹਿੰਦੇ ਮੱਖਣ ਮੈਂਬਰ ਵੀਰ ਨੇ ਧੰਨਵਾਦ ਹੈ ਜੱਗਾ ਬਾਈ ਸਰਪੰਚਾ ਪਿੰਡ ਦਾ, ਆਓ ਦਿਲੋਂ ਧੰਨਵਾਦ, ਬਹੁਤ ਵੱਡੀ ਮੁਬਾਰਕਬਾਦ ਹੈ। ਬੂਰੀਏ ਦੀ ਯਾਰੀ ਕਹਿੰਦੇ ਜਸ਼ਨ ਨਾਲ, ਜਸ਼ਨ ਦੀ ਯਾਰੀ ਬੂਰੀਏ ਨਾਲ। ਆਓ ਜਿੰਨਾਂ ਨਾਲ ਖੜੇ ਅਸੀਂ ਖੁੱਲ ਕੇ ਖੜੇ ਆ, ਕੀ ਹੋਣਗੇ ਨਤੀਜੇ ਸਾਰਾ ਭੁੱਲ ਕੇ
ਭੁੱਲ ਕੇ ਖੜੇ ਆ, ਭੁੱਲ ਕੇ ਖੜੇ ਆ। ਆਲਮਗੀਰੀਆ ਭਲਵਾਨ KABADDI ਪਾ ਰਿਹਾ ਲੈ ਵੀ ਧਾਕੜਾ ਦੱਸ ਦੁਨੀਆ ਨੂੰ, ਆ ਤੇਰੇ ਜੱਫਿਆਂ ਦੇ ਵੀ ਵੱਡੇ ਮਾਣ। ਆ ਜਸ਼ਨ ਤੇ ਧਾਕੜ, ਆ ਟੱਕਰ ਸਿਰੇ ਦੀ ਐ, ਆ ਟੱਕਰ ਸਿਰੇ ਦੀ ਐ। ਏ ਆ ਬੱਲੇ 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 ਬੱਲੇ, ਇੱਥੇ ਰੱਖ। ਏ
ਠਾ ਠਾ ਹੋਈ ਜਾਂਦੀ ਹੈ। ਆ ਚੋਟੀ ਦਾ ਮੇਲਾ ਮੇਰੇ ਮਿੱਤਰੋ, ਮੇਲਾ ਕਿਹੜੇ ਗੂੰਜ ਉੱਠਿਆ। ਪਿੰਦਰ ਡਰਾਈਵਰ ਉਹਨਾਂ ਵੱਲੋਂ 200 ਰੁਪਇਆ ਬੂਰੀਏ ਦੇ ਲਈ ਪੈਦਾ ਹੋਇਆ। ਜਸ਼ਨ ਰੱਖ ਲੈ ਇੱਥੇ, ਇਹ ਬੂਰੀਏ ਦੇ ਨੇ। ਆਓ ਸਾਹਮਣੇ ਵੇਖੋ ਮੇਰੇ ਮਿੱਤਰੋ, ਚੋਟੀ ਦਾ ਮੁਕਾਬਲਾ ਜੱਗਾ ਜੀਤੂ ਵੀਰ ਹੈ। ਆਓ ਉਧਰ ਕਹਿੰਦੇ ਮੰਗੂ ਨੇ ਜੱਗੀ ਮਾਣ ਬੂਰੀਏ, ਬੂਰੀਏ ਦੀਆਂ ਤਿੰਨ ਰੇਡਾਂ ਪੇ ਜੱਗਾ ਤੇ ਜੱਗਾ ਹੀ ਹੈ, ਸਰਪੰਚ ਤੇ ਸਰਪੰਚ ਹੀ ਹੈ। ਦਿਲੋਂ ਦੁਆਵਾਂ ਨੇ ਲਾਏ ਯਾਰ ਨੇ ਲਲਕਾਰੇ ਯਾਰਾਂ ਦੇ, ਆਹ ਸਵਾਦ ਹੁੰਦਾ ਹੈ। ਮਿਹਰ ਕਰੇ ਪਰਮਾਤਮਾ, ਆਓ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਕਿ ਖੀਰਾਂ ਵਾਲੀ ਇਹ ਬੁਲਟ ਨੂੰ ਉਹ ਲੋਕੀ ਦੁੱਗ ਦੁੱਗ ਕਹਿੰਦੇ, ਉਹ ਮਿੱਤਰਾਂ ਦੇ ਕੱਪ ਤੇ ਗੁੜੇ ਵੇਖ ਲਲਕਾਰੇ ਪੈਂਦੇ, ਉਹ ਮਿੱਤਰਾਂ ਦੇ ਕੱਪ ਤੇ ਗੁੜੇ
ਵੇਖ ਲਲਕਾਰੇ ਪੈਂਦੇ। ਪੀਣ ਵਾਲਾ ਪਾਣੀ ਪੁੱਜਦਾ ਕਰ ਦਿਓ ਜੀ। ਇੱਕ ਤੇ ਇੱਕ ਨਾ ਸੋਨੀ ਦੀ ਉਂਗਲ ਤੇ ਥੋੜੀ ਚੋਟ ਲੱਗੀ ਆ, ਜੇ ਕਿਸੇ ਕੋਲੇ ਪੱਟਾ ਰੈੱਡ ਟੇਪ ਮਿਲ ਗਈ ਆ ਜੀ, ਬਹੁਤ ਧੰਨਵਾਦ ਹੈ। ਪੀਣ ਵਾਲਾ ਪਾਣੀ ਪਹੁੰਚਦਾ ਕਰ ਦਿਓ ਜੀ, ਪੀਣ ਵਾਲਾ ਪਾਣੀ, ਪੀਣ ਵਾਲਾ ਪਾਣੀ ਮੈਂ ਬੇਨਤੀ ਕਰਾਂਗਾ ਖਿਡਾਰੀ ਵੀਰਾਂ ਦੇ ਲਈ ਜ਼ਰੂਰ ਪੁੱਜਦਾ ਕਰ ਦਿੱਤਾ ਜਾਵੇ।
ਕੇਕੇ ਮੋਟਰ ਤੋਂ ਸਾਡੇ ਮੁਨੀਸ਼ ਜੀ ਆਏ ਹੋਏ ਨੇ, ਕੇਕੇ ਮੋਟਰਸ ਤੋਂ ਬਹੁਤ ਵੱਡਾ ਧੰਨਵਾਦ ਹੈ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਾਈ ਜੱਗਾ ਕਹਿੰਦਾ 5000 ਦਿੱਤਾ ਜਾਵੇਗਾ।
ਉਧਰ ਸਰਦਾਰ ਜਗਸੀਰ ਸਿੰਘ ਹਰੀਕਾ ਤਿੰਨ ਬੁਲਾਰਿਆਂ ਦੇ ਲਈ 11-1100 ਦੇ ਵੱਡੇ ਮਾਣ, ਲੱਖਾ Shadhi Hari, ਅਮਰੀਕ ਖੋਸਾ ਕੋਟਲਾ ਤੇ ਸੁਖਰਾਜ ਰੋਡੇ। ਜਗਸੀਰ ਹਰੀਕਾ ਵੀਰ ਦੇ ਵੱਲੋਂ ਬਹੁਤ ਵੱਡਾ ਪਿਆਰ 11-1100 ਦਾ ਆਇਆ। ਮੈਚ ਕਹਿੰਦੇ ਫਾਈਨਲ ਚੱਲਦਾ। ਲੈ ਵੀ ਚਰਨਜੀਤ ਸਮਝਦੇ ਆ ਵੀ ਤੁਹਾਡੀ ਪ੍ਰੋਬਲਮ ਥੋੜੀ ਉਂਗਲ ਦੇ ਉੱਪਰ ਚੋਟ ਲੱਗੀ ਆ, ਵਾਹਿਗੁਰੂ ਮਿਹਰ ਕਰੇ ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ। ਇਹ ਹੱਸਦੇ ਖੇਡਦੇ ਸੋਹਣੇ ਲੱਗਦੇ ਐ, ਇਹ ਰੇਡਾਂ ਪਾਉਂਦੇ ਤੇ ਜੱਫੇ ਲਾਉਣੇ ਸੋਹਣੇ ਲੱਗਦੇ ਐ। ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਸਾਰੀ ਸੰਗਤ, ਸਾਰੇ ਦਰਸ਼ਕ ਅਰਦਾਸ ਬੇਨਤੀ ਵੀ ਜ਼ਰੂਰ ਕਰਿਆ ਕਰੀਏ ਇਹਨਾਂ ਖਿਡਾਰੀਆਂ ਦੇ ਲਈ ਵੀ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਕਦੇ ਕਿਸੇ ਨੂੰ ਤੱਤੀ ਵਾ ਨਾ ਲੱਗੇ। ਲਓ ਸੋਨੀ KABADDI ਪਾਉਣ ਦੇ ਲਈ ਕਹਿੰਦੇ ਫੇਰ ਤੁਰ ਪਿਆ। ਲੈ ਵੀ ਮੀਕਾ ਕਰੀ ਗੱਲ।
ਕਾਲੇ ਪ੍ਰਧਾਨ ਦਾ ਵੀ ਧੰਨਵਾਦ, ਸਾਡਾ ਵੀਰ ਕਾਲਾ, ਕਾਲੇ ਪ੍ਰਧਾਨ ਦਾ ਵੱਡਾ ਰੋਲ, ਵੱਡੇ ਧੰਨਵਾਦ। ਆ ਸੋਨੀ ਦੀ ਰੇਡ,
ਆਓ ਸੋਨੀ ਦੀ ਰੇਡ, ਆਓ ਸੋਨੀ ਦੀ ਰੇਡ। ਜਸ਼ਨ ਦਾ ਯਾਰ ਕਹਿੰਦੇ ਬੂਰੀਆ, ਅੱਜ ਕਹਿੰਦੇ ਜਸ਼ਨ ਬਾਪੂ ਵੀ ਬੈਠਾ ਹੁਣ। ਇੱਧਰ KABADDI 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 KABADDI. ਉਹ ਧਾਕੜ ਦੇ ਦੋ ਜੱਫੇ, ਉਹ ਜੱਗੇ ਸਰਪੰਚ ਵੱਲੋਂ ਉਹ 5000 ਦੇ ਹੋਣਗੇ। ਹੁਣ ਇੱਕ ਪਟਵਾਰੀ ਸੱਦੋ, ਦੋ ਕਾਨੂੰਗੋ ਸੱਦੋ, ਮਿਹਰ ਕਰੇ ਪ੍ਰਮਾਤਮਾ। ਇੱਕ ਹੀ ਕਰ ਦਈਏ, ਇੱਕ ਜੱਫੋ ਧਾਕੜ ਦਾ, ਇੱਕ ਜੱਫੋ 5000 ਦਾ, 5000 ਓਨਲੀ, 5000।
5000। ਵੀਰ ਬਣ ਕੇ ਮੈਚ ਸ਼ੁਰੂ ਕਰੀਏ, ਮੈਚ ਸ਼ੁਰੂ ਕਰ ਦਈਏ ਜਲਦੀ ਦੇ ਨਾਲ। ਵੀਰ ਬਣ ਕੇ ਬੇਨਤੀ ਆ ਭਰਾਵਾਂ ਨੂੰ। ਤਾਂ ਬੂਰੀਆ ਕਹਿੰਦੇ ਸੀਸਰ KABADDI ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਬੂਰੀਏ ਦੀ ਰੇਡ, ਫਾਈਨਲ ਚੱਲਦਾ, ਜ਼ੋਰ ਦੋਨਾਂ ਟੀਮਾਂ ਦਾ ਲੱਗਾ ਹੋਇਆ ਕਿਉਂਕਿ ਹਰ ਕੋਈ ਜਿੱਤਣਾ ਚਾਹੁੰਦਾ। ਤਾਂ
ਉਧਰ ਜੱਗੀ ਕਹਿੰਦਾ, ਜੱਗੀ ਕਹਿੰਦਾ ਸਰਪੰਚ ਵੱਲੋਂ, ਜੱਗੇ ਬਾਈ ਵੱਲੋਂ, ਉਹ ਬੂਰੀਏ ਦੀਆਂ ਤਿੰਨਾਂ ਤੇ ਜੱਗੇ ਬਾਈ ਵੱਲੋਂ ਉਹ 5000।
5000 ਬੋਰੀਏ ਦੀਆਂ ਤਿੰਨ ਰੇਡਾਂ ਤੇ। ਪਰ ਆਲਮਗੀਰ ਜਸ਼ਨ ਨੇ ਕਹਿੰਦੇ KABADDI ਪਾਤੀ ਹੈ। ਚਾਰ ਜਾਫੀ ਤਿਆਰ ਨੇ, ਆਹ ਧਾਕੜ ਤਿਆਰ ਹੈ, ਆਹ ਸੰਦੀਪ ਗਾਂਗੁਲੀ ਤਿਆਰ ਬਰ ਤਿਆਰ। ਭਾਈ ਦੀਆਂ ਪੱਟਾਂ ਤੇ ਥਾਪੀਆਂ, Shadhi Hari ਦਾ ਖੇਡ ਮੇਲਾ।
ਪਿੰਦਰ ਡਰਾਈਵਰ ਵੱਲੋਂ 200 ਬੂਰੀਏ ਨੂੰ ਪੈਦਾ ਹੋ ਗਿਆ, ਬਹੁਤ ਵੱਡਾ ਧੰਨਵਾਦ ਹੈ। ਜਸ਼ਨ ਫੜੀ ਚੱਲ ਬਾਈ, ਬਹਿ ਜਾ ਵੀਰ ਬਣ ਕੇ, ਬਹਿ ਜਾ ਭਰਾ ਬਣ ਕੇ। ਆਓ ਸਾਹਮਣੇ ਰੇਡ ਪੈਂਦੀ ਹੈ, ਆਓ ਦੁਨੀਆ ਵੇਂਹਦੀ ਹੈ ਮੇਰੇ ਮਿੱਤਰੋ। ਇਹਦੇ ਕਹਿੰਦੇ ਚੋਟੀ ਚੋਟੀ ਦੇ, ਚੋਟੀ ਚੋਟੀ ਦੇ, ਆਓ ਚੋਟੀ ਚੋਟੀ ਦੇ ਨੂੰ, ਆਓ ਚੋਟੀ ਚੋਟੀ ਦੇ ਟੱਕਰੇ ਆ। ਕਾਲਾ ਬਾਈ ਕਹਿੰਦੇ ਪ੍ਰਧਾਨ ਅਮਿਤ ਧਨੌਰੀ ਤੁਰ ਪਿਆ ਮੇਰੇ ਮਿੱਤਰੋ।
ਲਓ ਸਾਹਮਣੇ KABADDI ਪਾਉਂਦੇ ਨੇ ਅਮਿਤ ਧਨੌਰੀ, ਫੇਰ ਵਾਧਾ ਹੋਇਆ। ਸਾਡੇ ਗਗੋਲੀ ਨੇ ਕਹਿੰਦੇ ਜਸ਼ਨ ਨੂੰ ਤਗੜਾ ਜਫਾ ਲਾ ਕੇ ਬੱਲੇ ਬੱਲੇ ਕਰਾਦੀ ਹੈ। ਪਈ ਹੋਈ ਰੇਡ, ਹੁਣ ਦੇਖਦਾ ਵੀ ਚਾਰਾਂ ਦੇ ਵਿੱਚੋਂ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਆ ਮਨੀ ਤੇ ਅਮਿਤ ਦੇ ਦਰਮਿਆਨ ਟੱਕਰ ਸਿਰੇ ਦੀ ਹੈ। ਆਓ ਪੈਂਦੇ ਭੰਗੜੇ, ਵੱਜਦੀ ਤਾੜੀ, ਦੁਨੀਆ ਨਜ਼ਾਰੇ ਲੈਂਦੀ ਹੈ। ਆਓ ਕਹਿੰਦੇ ਬੱਲੇ ਬੱਲੇ ਹੋਈ ਪਈ ਹੈ। ਇਹ ਆ ਮੱਲੀਆਂ,
ਉਹ ਬੱਲੇ ਬੱਲੇ ਹੋਈ ਪਈ ਹੈ, ਉਹ ਬੱਲੇ ਬੱਲੇ ਹੋ ਗਈ ਜੱਟੀਏ, ਆ ਤੇਰੇ ਜੱਟ ਨੇ ਕਰਾਈ ਹੋਈ ਆ, ਆ ਤੇਰੇ ਜੱਗੀ ਨੇ ਕਰਾਈ ਹੋਈ ਆ, ਆ ਤੇਰੇ ਜੱਗੇ ਸਰਪੰਚ ਨੇ ਕਰਾਈ ਹੋਈ ਆ। ਆਓ ਸਾਹਮਣੇ ਦੇਖੋ ਅਗਲੀ KABADDI ਕੌਣ ਪਾਵੇਗਾ ਮੇਰੇ ਮਿੱਤਰੋ, ਇਹ ਸਮਾਂ ਦੱਸੇਗਾ। ਸ਼ਾਦੀ ਏਰੀ ਦੀ ਧਰਤੀ ਆ ਇਹ। ਪਤੰਦਰਾਂ ਕੋਲੇ 2 ਮਹੀਨੇ ਟਾਈਮ ਹੁੰਦਾ ਨਾ, ਪਤਾ ਨਹੀਂ ਕੀ ਕਰਦੇ। ਇਹ ਤੇ 2 ਵੀਕ ਹੀ ਸੀ, ਆ 2 ਹਫ਼ਤਿਆਂ 'ਚ ਤੂਤੀ ਬੁਲਾਤੀ ਹੈ। ਓ ਜਸ਼ਨ ਆ ਗਿਆ,
ਆਹ ਕਹਿੰਦੇ ਜਸ਼ਨ KABADDI ਪਾ ਰਿਹਾ ਭੁੱਲਰ ਦੇ ਵੱਲੋਂ। ਪੂਰੀ ਦੀ ਹਰ ਰੇਡ ਤੇ 5-500 ਹੋਣਗੇ। ਆਲਮਗੀਰ ਦੀ ਰੇਡ ਧਾਕੜ ਹੋ ਗਿਆ ਮੂਹਰੇ, ਹਰ ਲੱਗਦਾ ਜ਼ੋਰ, ਪਰ ਆਲਮਗੀਰ ਹਰ ਚੁੰਗੀਆਂ ਭਰਦਾ ਤੁਰਿਆ ਜਾਂਦਾ। ਅਗਲੀ ਰੇਡ ਬੂਰੀਆ ਤੁਰ ਪਿਆ। ਲੈ ਵੀ ਭੁੱਲਰ ਕਹਿੰਦਾ ਵੀ ਹਰ ਨੰਬਰ ਬੂਰੀਏ ਦਾ 5-500 ਦਾ। ਪੈਂਦੀ ਹੋਈ ਰੇਡ, ਲੈ ਵੀ ਇੱਕ ਬਾਰ ਜੱਫੇ ਲਾਉਣੇ ਪੈਣੇ।
ਉਹ ਜੱਫੇ ਲਾਉਣੇ ਪੈਣੇ, ਸੁਖਰਾਜ ਕਹਿੰਦਾ ਉਹ ਜੱਫੇ ਲਾਉਣੇ ਪੈਣੇ ਆ। ਅੱਜ ਕਹਿੰਦੇ ਸ਼ਾਦੀ ਹਰੀ ਆ। ਉਹ ਬੱਲੇ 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 ਬੱਲੇ, ਆ ਚੋਟੀ ਦਾ ਮੁਕਾਬਲਾ ਚੱਲਦਾ ਮੇਰੇ ਮਿੱਤਰੋ। ਅਗਲੀ KABADDI ਕੌਣ ਪਾਵੇਗਾ? ਇਹ 100-100 ਪਾੜ ਦਾ ਬੱਲਬ ਹਰ ਇੱਕ ਗਲੀ ਮੋੜ ਤੇ ਜਗਦਾ। ਓਏ ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ।
ਜੇ ਕੋਈ ਸ਼ੱਕੀ ਲੱਗਦਾ, ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ। ਜੇ ਕੋਈ ਸ਼ੱਕੀ ਲੱਗਦਾ, ਜਿਹੜੇ ਸ਼ੱਕੀ ਆਸਾ ਪਾਸਾ ਕਰ ਲੋ ਭਰਾ ਬਣ ਕੇ। ਆ ਪੈਂਦੀ ਹੋਈ ਰੇਡ, ਲਾਈਵ ਵਾਲੇ ਕੈਮਰੇ ਦੇ ਮੂਹਰੋਂ ਪਾਸੇ ਹੋ ਜਾਓ, ਜੇ ਰੀਪਲੇ ਦੇਖਣਾ ਪੈ ਗਿਆ ਫਿਰ ਡੱਕਾ ਨਹੀਂ ਦੇਖਣਾ। ਆ ਪੈਂਦੀ ਹੋਈ ਰੇਡ, ਨੰਬਰ ਕਹਿੰਦੇ ਰੇਡਰ ਦਾ, ਨੰਬਰ ਕਹਿੰਦੇ ਰਾਮ ਢੰਡੋਲੀ ਜੀ ਨੇ ਫੈਸਲਾ ਕੀਤਾ ਵੀ ਧਾਵੀ ਦੇ ਹਿੱਸੇ ਦਾ ਜਿਹੜਾ ਅੱਜ ਦੇ ਦਿਨ ਦਾ ਗ੍ਰੈਂਡ ਫਾਈਨਲ ਕੌਣ ਜਿੱਤੂ, ਇਹ ਸ਼ੱਕ ਤੇ ਰਹਿਣੀ ਹੈ।
ਆਓ ਸ਼ਾਦੀ ਹਰੀ ਦਾ ਮੇਲਾ ਧੱਕ ਤੇ ਪੈਣੀ ਹੈ। 5000 ਆਓ ਕਿਵੇਂ ਲੱਗਾ ਹੋਇਆ। ਇਹ ਤੀਜੀ ਆ 5000 ਦੀ, ਇਹ ਜੱਗੇ ਬਾਈ ਵੱਲੋਂ, ਉਹ ਜੱਗੇ ਸਰਪੰਚ ਵੱਲੋਂ ਇਹ ਤੀਜੀ 5000 ਦੀ ਹੈ।
ਮੈਂ ਵੀ ਅਮਰੀਕਾ ਇਧਰ ਭੁੱਲਰ ਕਹਿੰਦਾ ਵੀ ਮੇਰੇ ਵੱਲੋਂ ਆ ਇੱਕ ਹੋਰ 2100 ਦੀ, 5000 ਉਧਰੋਂ 2100 ਇਧਰੋਂ 7100 ਦੀ ਰੇਡ। ਏਕਮ ਤੇ ਬੂਰੀਆ, ਏਕਮ ਤੇ ਬੂਰੀਆ, ਏਕਮ ਤੇ
ਓ ਬੂਰੀਆ 5000 ਜਿੱਤ ਗਿਆ ਜੱਗੇ ਬਾਈ ਵਾਲਾ। 2100 ਉਧਰੋਂ ਫੜ ਲਿਓ ਜੇ ਸੋਹਣਾ। 5 ਆ ਗਿਆ ਨਾ ਆਪਣੇ ਕੋਲੇ, 5 ਆ ਗਿਆ। ਜੱਗੇ ਸਰਪੰਚ ਨੇ ਪੈਦਾ ਕਰ ਦਿੱਤਾ, ਉਹਨੇ ਤੇ ਧਾਕੜ ਦੇ ਵੀ ਪੁੱਜਦੇ ਕਰਤੇ ਆ ਦਵਾਵਾਂ ਨੇ। ਆ ਸਿਕੰਦਰ ਪਹਿਲਵਾਨ ਦਾ ਪੋਤਾ KABADDI ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਕਿ ਜੇ ਜਿਗਰੇ ਹੈ ਨਹੀਂ ਤਾਂ ਕੀ ਕਰਨੇ ਜਿਸਮ ਹੱਟੇ ਤੇ ਕੱਟੇ, ਉਹ ਕਾਮਯਾਬ ਨਹੀਂ ਹੁੰਦੇ ਜਿਹੜੇ ਲਾਉਂਦੇ ਰੱਟੇ। ਉਹ ਬੱਲੇ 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 ਬੱਲੇ
ਸਿਰਾ ਜਸ਼ਨ ਟੱਕਰ ਸਿਰੇ ਦੀ ਹੈ। ਹਰ ਜੋ ਪਾਸੇ, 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 ਸਿਰਾ ਹੋਣ ਲੱਗਾ, ਸਿਰਾ ਹੋਣ ਲੱਗਾ।
KABADDI KABADDI.
ਸ਼ਾਦੀ ਹਰੀ ਚ ਕਹਿੰਦੇ ਬਹਿ ਜਾ ਬਹਿ ਜਾ ਹੋਈ ਪਈ ਐ। ਆਵੇਂ ਤਾਂ ਕਹਿੰਦਾ ਵੀ ਨਿੱਕਾ ਕਰੀ ਗੱਲ।
ਆਓ ਸਾਹਮਣੇ ਕਹਿੰਦੇ ਆ ਮੈਂ ਧਨੌਰੀ ਵਾਲਾ ਰੇਡ ਪਾ ਰਿਹਾ ਮੇਰੇ ਮਿੱਤਰੋ। ਉਹ ਭੱਜ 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 ਭੱਜ, ਅਮਨ ਧਨੌਰੀ ਦੀ KABADDI. ਉਹ ਮੜੀ ਟਰਾਈ ਕਰਦਾ।
ਗੁੱਟ ਸਿਰਾ
ਏ ਮੇਲਾ ਬਣ ਗਿਆ।
ਇੱਥੇ ਰੱਖ, ਇੱਥੇ ਰੱਖ, ਆ ਸਿਰਾ ਹੋਇਆ ਪਿਆ ਆ ਸ਼ਾਦੀ ਹਰੀ ਦੇ ਵਿੱਚ ਬਹਿ ਜਾ ਬਹਿ ਜਾ ਹੋਈ ਪਈ ਐ। ਲੈ ਵੀ ਸੰਗਰੂਰ ਵਾਲੇ ਮੈਚ ਕਿਵੇਂ ਲੱਗਦਾ ਦੱਸਿਓ ਮਾੜਾ ਜਿਹਾ।
ਰਿਪੋਰਟਾਂ ਓਕੇ ਆ, ਜੱਗਾ ਜੀਤੂ ਵੀਰ ਹੈ ਔਰ ਰਿਪੋਰਟਾਂ ਓਕੇ ਆ ਮੇਰੇ ਮਿੱਤਰੋ। ਆਹ ਚੋਟੀ ਦਾ ਮੇਲਾ ਹੈ, Shadhi Hari ਦੀ ਧਰਤੀ। ਉਹ ਵੱਡੇ ਬਾਈ ਸੋਨੀ ਆ ਗਿਆ।
ਆਹ ਕਹਿੰਦੇ ਸੋਨੀ ਭਾਦ ਜਿਹੜਾ KABADDI ਪਾਉਣ ਲਈ ਵਾਧਾ ਹੈ। ਮੈਚ ਕਹਿੰਦੇ ਫਸਿਆ ਪਿਆ। ਜਿਹੜਾ ਹੋਲਡ ਵਾਲਾ ਨੰਬਰ ਆ ਕਲੀਅਰ ਕਰ ਦਿੱਤਾ ਜਾਵੇ, ਹੋਲਡ ਵਾਲਾ ਨੰਬਰ ਉਹ ਕਲੀਅਰ ਕਰ ਦਿੱਤਾ ਜਾਵੇ। ਆਹ ਨੰਬਰ ਕਹਿੰਦੇ ਸੋਨੀ ਦਾ, ਬੋਰੀਆ ਕਹਿੰਦੇ ਫੇਰ ਤੁਰ ਪਿਆ, ਬੋਰੀਆ ਕਹਿੰਦੇ ਫੇਰ ਤਿਆਰ ਬਰ ਤਿਆਰ।
ਉਧਰ ਜੱਗੇ ਸਰਪੰਚ ਵੱਲੋਂ ਮਣੀ ਮੱਲੀਆਂ ਦਾ ਇੱਕ ਜੱਫਾ 5000 ਦਾ।
ਲਓ ਪੈਂਦੀ ਰੇਡ ਆ ਪੂਰੀਆਂ।
ਬਾਬਾ ਜੀ ਸਪਾਂਸਰ ਨੇ ਇਹ ਟੀਮ ਦੇ, ਬਾਬਾ ਜੀ ਸਪਾਂਸਰ ਨੇ। ਇਧਰ ਮਿੰਦਰ ਡਰਾਈਵਰ, ਉਹਦੇ ਵੱਲ ਵੀ 200 ਜਿਹੜਾ ਬੂਰੀਏ ਨੂੰ ਪੁੱਜਦਾ ਹੋਇਆ, ਬਹੁਤ ਵੱਡਾ ਧੰਨਵਾਦ। ਜੱਗਾ ਸਰਪੰਚ ਵੱਡਾ ਵੀਰ ਹੈ, 5-5000 ਇੱਕ ਇੱਕ ਨੰਬਰ ਦਾ ਦਿੱਤਾ ਗਿਆ। 100 ਵਾਲੀ ਤੇ ਗੱਲ ਹੀ ਨਿਬੜ ਗਈ ਹੈ ਦਵਾਵਾਂ ਨੇ। ਉਹ ਜਸ਼ਨ ਸੁਖਰਾਜ ਆ ਗਿਆ।
ਆਹ ਕਹਿੰਦੇ ਜਸ਼ਨ ਆਲਮਗੀਰੀ ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਵੀਰੇ ਹੋ ਜਾਓ ਸਾਈਡ ਤੇ, ਥੋੜਾ ਥੋੜਾ ਭਰਾ ਬਣ ਕੇ ਹੋ ਜਾਓ ਸਾਈਡ ਤੇ। ਆ ਸੰਗਰੂਰ ਦੇ ਵਿੱਚ ਕਹਿੰਦੇ ਸਿਰੇ ਦਾ ਫਾਈਨਲ ਚੱਲਦਾ ਪਈ ਹੋਈ ਰੇਡ, ਸੱਜਣ ਗੰਗੂਲੀ ਤਿਆਰ, ਧਾਕੜ ਵਰਗੇ ਮੁੰਡੇ ਮਾਰਦੇ ਹੋਏ ਪੱਟਾਂ ਦੇ ਥਾਪੀਆਂ, ਐਨ ਚੋਟੀ ਦਾ ਮੁਕਾਬਲਾ। ਕੌਣ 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 ਕੌਣ? ਟੱਕਰ ਫੇਰ ਸਿਰੇ ਦੀ ਹੈ, ਟੱਕਰ ਫੇਰ ਲੱਗਦਾ ਜ਼ੋਰ ਹਰ ਜੋ ਪਾਸੇ। KABADDI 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 KABADDI. ਇਹ ਆ ਜਸ਼ਨ, ਅੰਨੀ ਜਾਨ ਦਾ ਮਾਲਕ ਹੈ, ਅੰਨੀ ਜਾਨ ਦਾ ਮਾਲਕ ਹੈ। ਜਿਹੜਾ ਹੋਲ ਵਾਲਾ ਨੰਬਰ ਆ ਬਾਈ ਬਣ ਕੇ ਕਲੀਅਰ ਕਰ ਦਿਓ। ਇਹ ਵੀ ਅਮਰੀਕ ਬੂਰੀਆ ਨੇ KABADDI ਪਾਤੀ ਹੈ।
ਆਓ ਸਾਹਮਣੇ ਕਹਿੰਦੇ ਬੂਰੀਆ ਆ ਗਿਆ ਮੇਰੇ ਮਿੱਤਰੋ। ਆਓ KABADDI ਪਾਉਣ ਦੇ ਲਈ ਕੱਖ ਕਹਿੰਦੇ ਟੁੱਟਿਆ ਨਹੀਂ, ਆਓ ਕੱਖ ਟੁੱਟਿਆ ਨਹੀਂ, ਫਾਈਨਲ ਰਹਿੰਦਾ ਖਹਿੜਾ ਛੁੱਟਿਆ ਨਹੀਂ, ਫਾਈਨਲ ਰਹਿੰਦਾ ਖਹਿੜਾ ਛੁੱਟਿਆ ਨਹੀਂ। ਬਾਈ ਜੱਗਾ ਸਰਪੰਚ ਮਨੀ ਦਾ ਇੱਕ ਜੱਫਾ ਜੇ ਲੱਗ ਗਿਆ ਤੇ 5000 ਦਿੱਤਾ ਜਾਣਾ।
ਹੋਲਡ ਵਾਲਾ ਨੰਬਰ ਬੋਂਦੀ ਮੁਲਕ ਨੂੰ ਬੇਨਤੀ ਹੈ ਵੀ ਉਹ ਜ਼ਰੂਰ ਸਾਡੇ ਨਾਲ ਉਹ ਨੰਬਰ ਦਾ ਕਨਫਰਮ ਕਰ ਦਿਓ ਵੀ ਨੰਬਰ ਕਿਹਦਾ। ਉਹ ਨੰਬਰ ਕਹਿੰਦੇ ਵੀ ਰੇਡਰ ਦਾ, ਉਹ ਨੰਬਰ ਕਹਿੰਦੇ ਧਾਵੀ ਦਾ, ਉਹ ਨੰਬਰ ਕਹਿੰਦੇ ਆਲਮਗੀਰ ਦਾ। ਮੈਚ ਹਲੇ ਮੁੱਕਿਆ ਨਹੀਂ, ਆਈਏ ਮੇਰਾ ਵੀਰ, ਆਈਏ ਰੇਡ ਪਾਈਏ।
ਵੱਡਾ ਧੰਨਵਾਦ ਹੈ ਮੰਗੂ ਬਾਈ ਕਹਿੰਦਾ ਜੱਗਾ ਸਰਪੰਚ ਕਹਿੰਦਾ 5000 ਅਮਰੀਕ ਦੇ ਲਈ ਹੈ। ਮੰਗੂ ਬਾਈ ਆਪਾਂ ਤਾਂ ਬੱਚੇ ਆ, ਤੁਹਾਡੇ ਵੀ ਜੱਗੇ ਬਾਈ ਨੂੰ ਵੀ ਕਹਿੰਦੇ ਤੁਹਾਡੇ ਛੋਟੇ ਵੀਰ ਸੀ, ਛੋਟੇ ਹਾਂ ਤੇ ਛੋਟੇ ਭਰਾ ਰਵਾਂਗੇ। ਇਹ ਸਭ ਲਈ ਦੁਆਵਾਂ। ਲੈ ਵੀ ਦਲੇਲ।
ਮਣੀ ਮੱਲੀਆ ਜੱਫਾ ਲਾਵੇ ਤੇ ਉਧਰ ਕਹਿੰਦੇ ਵੀ ਬੂਰੀਏ ਦੀਆਂ ਤਿੰਨ ਪੈਣਗੀਆਂ ਤੇ ਮਣੀ ਜੇ ਇੱਕ ਹੀ ਜੱਫਾ ਲਾ ਗਿਆ ਤੇ 3100 ਦਿੱਤਾ ਜਾਵੇਗਾ।
ਬਾਈ ਬਣ ਕੇ ਆਪਾਂ
3-3000, 5-5000। ਮਣੀ ਦਾ ਜੱਫਾ, ਮਣੀ ਦਾ ਜੱਫਾ 7000 ਦਾ।
ਵੀਰ ਬਣ ਕੇ ਮੈਚ ਫਾਈਨਲ ਸ਼ਾਦੀ ਹਰੀ ਦੇ ਖੇਡ ਮੇਲੇ ਦਾ 1100 ਤੋਂ 3100, 3100 ਤੋਂ 5000, 7000 ਤੇ।
ਬਘੇਲਾ ਬਾਈ ਕਹਿੰਦਾ ਵੀ 3100 ਸਾਡੇ ਵੱਲੋਂ, ਬਘੇਲਾ ਬਾਈ ਕਹਿੰਦਾ 3100 ਸਾਡੇ ਵੱਲੋਂ ਤੇ ਜੱਗਾ ਸਰਪੰਚ 5000 ਉਹ ਬਾਈ ਵੱਲੋਂ ਵੱਡਿਆ।
ਆਓ ਵੱਡੇ ਮਾਰ ਦਿੱਤੇ ਜਾਣੇ ਆ। ਆਲਮਗੀਰੀ ਨੇ KABADDI ਪਾਈ ਹੈ, ਮੈਚ ਕਹਿੰਦੇ ਚੋਟੀ ਦਾ ਚੱਲਦਾ, ਲੋਕ ਕਹਿੰਦੇ ਖੁੱਬੇ ਪਏ ਐ। ਆਓ ਪੈਂਦੀ ਹੋਈ ਰੇਡ ਤੇ ਸੱਜਣ ਗੰਗੂਲੀ ਵਰਗੇ, ਮਨਦੀਪ ਧਾਕੜ ਵਰਗੇ ਕੈਮਰੇ ਫੋਕਸ ਨੇ, ਪਰ number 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 raider ਦਾ। ਆਓ ਜਸ਼ਨ ਦੀ ਉਂਗਲੀ ਖੜੀ ਹੈ। ਅਗਲੀ ਰੇਡ ਬੂਰੀਆ ਫੇਰ ਆ ਗਿਆ।
ਆਓ ਬੂਰੀਆ ਫੇਰ ਆ ਗਿਆ, ਬੂਰੀਆ ਫੇਰ ਆ ਗਿਆ, ਬੂਰੀਆ ਫੇਰ ਆ ਗਿਆ। ਆਓ ਬੂਰੀਆ ਸੀਸਰ ਵਾਲਾ KABADDI ਪਾ ਰਿਹਾ ਮੇਰੇ ਮਿੱਤਰੋ। ਆਓ ਚਾਰੇ ਪਿਆਰ ਨੇ, ਉਹ ਮਣੀ ਮੱਲੀਆਂ ਵਾਲਾ ਚੋਟੀ ਦਾ ਜਾਫੀ ਹੈ। ਉਹ ਕੌਣ ਫੜੂ, ਕੌਣ ਰੋਕੂ? ਆ ਮਣੀ ਆ ਮੇਰੇ ਮਿੱਤਰੋ। ਉਹ ਬੂਰੀਆ
ਏ ਇੱਥੇ ਰੱਖ, ਏ ਸਿਰਾ ਹੈ ਮੇਰੇ ਏ ਬੂਰੀਆ।
ਅੱਜ ਬੋਲੇ
ਸਤਿ ਸ੍ਰੀ ਅਕਾਲ।
ਸੋਨਿਹਾ।
ਬੈਸਟ ਸੁਣਿਓ, ਬੈਸਟ ਸੁਣਿਓ, ਬੈਸਟ ਸੁਣਿਓ, ਬੈਸਟ ਸੁਣਿਓ ਵੀ ਸ਼ਾਦੀ ਹਰੀ ਦੇ ਵਿੱਚ ਬੈਸਟ ਕੌਣ ਬਣਿਆ। ਪਹਿਲੇ ਨੰਬਰ ਤੇ ਟੀਮ ਧਨੌਰੀ ਫਸਟ ਤੇ ਆਲਮਗੀਰ ਸਾਹਿਬ ਸੈਕੰਡ। ਦੋਨਾਂ ਟੀਮਾਂ ਨੂੰ ਮੁਬਾਰਕਬਾਦ। ਅੱਜ ਦੇ ਸ਼ਾਦੀ ਹਰੀ ਦੇ ਕਬੱਡੀ ਕੱਪ ਦਾ ਬੈਸਟ ਰੇਡਰ, 9 ਰੇਡਾਂ ਪਾਈਆਂ ਤੇ 9 ਨੰਬਰ ਲਏ ਆ। ਬੂਰੀਆ ਸੀਸਰ ਬੈਸਟ ਬਣੇ। ਕਰੀ ਬੂਰੀਆ ਲਈ ਤਾੜੀਆਂ ਮਾਰੋ ਜ਼ੋਰਦਾਰ।
ਪਟਾਲ ਖੁਰਦ ਜਿਹੜੇ ਸੰਗਰੂਰ ਦੇ ਵਿੱਚ 20 ਮਾਰਚ ਨੂੰ ਪਹਿਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ।
ਅੱਜ
40 51 ਪ੍ਰਾਈਜ਼ ਹੈ, ਆਪ ਸਭ ਨੂੰ ਵੱਡੇ ਸੱਦੇ ਨੇ।
ਦੇ ਮੇਲੇ ਦਾ ਬੈਸਟ ਜਾਫੀ ਮਨੀ ਮੱਲੀਆ, 8 ਟੱਚ 2 ਜੱਫੇ। ਮਨੀ ਸ਼ਾਦੀ ਹਰੀ ਦਾ ਕਬੱਡੀ ਕੱਪ ਦਾ ਬੈਸਟ ਜਾਫੀ ਮਨੀ ਨੇ ਵੀ ਤਾੜੀਆਂ ਮਾਰੇ ਜ਼ੋਰਦਾਰ। ਸਾਰਿਆਂ ਦਾ ਭਾਈ ਬਹੁਤ ਬਹੁਤ ਧੰਨਵਾਦ। ਤੇ।